ਮੂਈ ਅਜ਼ਰੈਲ ਗਿਫਤਰ ਦਿਲ ਹੀਚ ਨਾ ਦਾਨੀ ਰਹਾਉ। ਕਹਿੰਦੇ ਕਿਸ ਨਾਲ ਬੋਲਾਂ, ਦੁਨੀਆ ਤਾਂ ਫਾਨੀ ਹੈ, ਖਤਮ ਹੋਣ ਵਾਲੀ ਹੈ। guru nanak dev ji ਕਹਿੰਦੇ ਕਿਹਦੇ ਨਾਲ ਬੋਲਾਂ, ਦੁਨੀਆ ਖਤਮ ਹੋਣ ਵਾਲੀ ਹੈ। ਇਹ ਅਜ਼ਰਾਈਲ ਫਰਿਸ਼ਤਾ, ਫਾਰਸੀ ਵਿੱਚ ਹੈ, ਅਜ਼ਰਾਈਲ ਫਰਿਸ਼ਤੇ ਨੇ ਸਾਡੇ ਵਾਲ ਫੜੇ ਹੋਏ ਹਨ, ਇਹਨੇ ਵਾਲ ਪਕੜੇ ਹੋਏ ਹਨ, ਇਹਦੀ ਮੁੱਠ ਵਿੱਚ ਹੈ, ਪਤਾ ਨਹੀਂ ਕਦੋਂ ਇਹਨੇ ਸਾਨੂੰ ਲੈ ਜਾਣਾ ਹੈ ਖਿੱਚ ਕੇ। ਉਸ ਅਸੀਂ ਬੇਫਜ਼ੂਲ ਲੱਗੇ ਹੋਏ ਹਾਂ, ਬੇਫਜ਼ੂਲ ਹੀ ਕੰਮ ਕਰਦੇ ਹਾਂ, ਬੇਫਜ਼ੂਲ ਗੱਲਾਂ ਕਰਦੇ ਹਾਂ, ਉਸ ਉਸਦੀ ਬੰਦਗੀ ਕਿਉਂ ਨਾ ਕਰੀਏ? ਉਸੇ ਨੇ ਸਾਨੂੰ ਪਾਰ ਉਤਾਰਨਾ ਹੈ, ਉਹਨੇ ਹੀ ਰੱਖਿਆ ਕਰਨੀ ਹੈ। ਅਸੀਂ ਫਜ਼ੂਲ ਦੇ ਧੰਦਿਆਂ ਵਿੱਚ ਲਿਪਟੇ ਹੋਏ ਹਾਂ, ਉਹਨੇ ਸਾਡੀ ਰੱਖਿਆ ਕਰਨੀ ਹੈ। ਉਹ ਉਹਦੇ ਸਿਰਫ ਇੱਕ ਚੱਸੇ ਵਿੱਚ ਉਹਨੇ ਲੈ ਜਾਵੇਗਾ। ਇੱਕ ਚੱਸਾ ਕਿੰਨਾ ਕੁਝ ਹੁੰਦਾ ਹੈ। ਉਹਨੂੰ ਜਦੋਂ ਹੁਕਮ ਹੋਇਆ ਨਾ, ਜਿਹਨੇ ਸਾਡੇ ਅਜ਼ਰਾਈਲ ਫਰਿਸ਼ਤੇ ਨੇ ਸਾਡੇ ਵਾਲ ਫੜੇ ਹੋਏ ਹਨ, ਉਹ ਇੱਕ ਚੱਸੇ ਵਿੱਚ ਲੈ ਜਾਏਗਾ। ਇੱਕ ਚੱਸਾ ਕਿੰਨਾ ਕੁਝ ਹੁੰਦਾ ਹੈ। ਇਹਦੀ ਖਬਰ ਮਨੁੱਖ ਨੂੰ ਨਹੀਂ, ਹਰਗਿਜ਼ ਨਹੀਂ। ਇਹਦਾ ਮਨੁੱਖ ਨੂੰ ਪਤਾ ਹੀ ਨਹੀਂ ਕਿ ਮੈਂ ਮਰਨਾ ਵੀ ਹੈ, ਇਸ ਸੰਸਾਰ ਵਿੱਚ ਆਇਆ ਵਾਂ, ਫਾਨੀ ਹੈ, ਖਤਮ ਹੋਣ ਵਾਲਾ ਹੈ, ਸਭ ਕੁਝ ਨਾਸ ਹੋਣ ਵਾਲਾ ਹੈ। ਇੱਕ ਦਿਨ ਇਹ ਮਿੱਟੀ ਢਹਿ ਢੇਰੀ ਢੇ ਢਹਿ ਜਾਏਗਾ, ਸਰੀਰ ਖਤਮ ਹੋ ਜਾਏਗਾ। ਸੋਚਦਾ ਹੀ ਨਹੀਂ ਮਨੁੱਖ, ਆਪਣੇ ਕੰਮਾਂ ਧੰਦਿਆਂ ਵਿੱਚ, ਰੁਜ਼ਗਾਰਾਂ ਵਿੱਚ ਫਸਿਆ ਹੋਇਆ ਹੈ, ਉਹਨੂੰ ਆਪਣਾ ਪਤਾ ਹੀ ਨਹੀਂ। ਇਸ ਕਰਕੇ ਬੇ ਉਸ ਵਾਹਿਗੁਰੂ ਦਾ ਡਰ ਰੱਖ, ਉਸ ਵਾਹਿਗੁਰੂ ਦੇ ਹੁਕਮ ਵਿੱਚ ਉਸ ਤੋਂ ਡਰ, ਉਹਦੇ ਡਰ ਕੇ ਰਹਿ, ਉਦੋਂ ਉਹਦੇ ਤੋਂ ਡਰ ਕੇ ਰਹਿ। ਕੀ ਪਤਾ ਕਿਹੜੇ ਵੇਲੇ ਉਹਦਾ ਹੁਕਮ ਆ ਜਾਵੇ, ਉਹ ਲੈ ਜਾਵੇ ਫੜ ਕੇ। ਵਾਲ ਉਹਨੇ ਕੇਸੋਂ ਫੜੇ ਹੋਏ ਹਨ, ਜਦੋਂ ਉਹਨੂੰ ਹੁਕਮ ਹੋਇਆ ਉਹਨੇ ਲੈ ਜਾਣਾ ਹੈ। guru nanak dev ji ਮਹਾਰਾਜ ਤੇ ਸਭ ਕੁਝ ਜਾਣਦੇ ਹਨ, ਉਹ ਸਾਰਾ ਕੁਝ ਸਮਝਾਉਂਦੇ ਹਨ ਬੰਦੇ ਨੂੰ। ਫਿਰ ਵੀ ਬੰਦਾ ਜਿਹੜਾ ਹੈ ਨਾ, guru nanak dev ji ਕਹਿੰਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਉਹਨਾਂ ਦੇ ਪੈਰਾਂ ਦੀ ਮੈਂ ਚਰਨ ਧੂੜ ਮੰਗਦਾ ਹਾਂ, ਜਿਹੜੇ ਉਸ ਵਾਹਿਗੁਰੂ ਤੋਂ ਕੁਰਬਾਨ ਜਾਂਦੇ ਹਨ, ਅੰਮ੍ਰਿਤ ਵੇਲੇ ਉੱਠਦੇ ਹਨ, ਵਾਹਿਗੁਰੂ ਦੀ ਸਿਮਰਨ ਬੰਦਗੀ ਕਰਦੇ ਹਨ। ਕਹਿੰਦੇ ਮੈਂ ਉਹਨਾਂ ਤੋਂ ਪੈਰਾਂ ਦੀ ਚਰਨ ਦੀ ਧੂੜੀ ਮੰਗਦਾ ਹਾਂ, ਜਿਹੜੇ ਵਾਹਿਗੁਰੂ ਤੋਂ ਕੁਰਬਾਨ ਹਨ, ਜਿਹੜੇ ਰੱਬ ਤੋਂ ਕੁਰਬਾਨ ਜਾਂਦੇ ਹਨ, ਮੈਂ ਉਹਨਾਂ ਦੀ ਚਰਨ ਧੂੜੀ ਮੈਂ ਲੋਚਦਾ ਹਾਂ। ਦੇਖੋ ਵਾਹਿਗੁਰੂ ਉਸ guru nanak dev ji 'ਚ ਕਿੰਨੀ ਨਿਮਰਤਾ, ਇਹ ਉਹਨਾਂ ਦਾ ਬਚਪਨ ਹੈ। ਜਦੋਂ ਪੜ੍ਹਨੇ ਗਿਆ, ਪੜ੍ਹਾ ਲਿਆਂਦਾ, ਫਿਰ ਉਹ ਵੀ ਗਿੜ ਗਿੜ ਕੇ ਪੈਰਾਂ 'ਤੇ ਗਿਰਿਆ। ਕਹਿੰਦੇ ਮੈਨੂੰ ਵੀ ਮੁਕਤ ਕਰ, ਮੈਨੂੰ ਵੀ ਦੱਸ।
ਮੈਨੂੰ ਵੀ ਅਗਲੇ ਆਉਣ ਦੇ ਵਕਤ ਕਿਸ ਤਰ੍ਹਾਂ ਆਉਣਾ ਹੈ, ਮੈਨੂੰ ਵੀ ਦੱਸ ਕਿ ਕਿਸ ਤਰ੍ਹਾਂ ਭਵ ਸਾਗਰ ਤੋਂ ਪਾਰ ਹੋਣਾ ਹੈ, ਮੇਰੇ ਵੀ ਪਾਪ ਖਤਮ ਹੋਣ। ਫਿਰ ਉਹਨੂੰ ਵੀ ਸਿੱਧੇ ਰਸਤੇ ਲਾਇਆ, ਉਪਦੇਸ਼ ਦਿੱਤਾ ਕਿ ਵਾਹਿਗੁਰੂ ਦੀ ਬੰਦਗੀ, ਵਾਹਿਗੁਰੂ ਦਾ ਸਿਮਰਨ, ਵਾਹਿਗੁਰੂ ਨਾਲ ਜੁੜਨਾ ਤੇ ਸਭ ਕੁਝ ਕਰਨਾ। ਉਹਨੇ ਫਿਰ ਮਹਿਤਾ ਕਲਿਆਣ ਜੀ ਨੂੰ ਕਿਹਾ ਕਿ ਤੇਰਾ ਪੁੱਤਰ ਤੇ ਧੁਰ ਤੋਂ ਹੀ ਪੜ੍ਹਿਆ ਹੋਇਆ ਹੈ, ਇਹਨੂੰ ਤੇ ਪੜ੍ਹਾਉਣ ਦੀ ਲੋੜ ਹੀ ਨਹੀਂ। ਪਰ ਕਲਿਆਣ ਦਾਸ ਨਹੀਂ ਜਾਣਦੇ ਸਨ, ਉਹਨਾਂ ਦੀ ਉਹ ਨਹੀਂ ਜਾਣ ਸਕੇ ਆਪਣੇ ਪੁੱਤਰ ਨੂੰ, ਉਹ ਨਹੀਂ ਜਾਣ ਸਕੇ, ਉਹ ਰੱਬ ਸਨ। ਉਹ ਕਹਿੰਦੇ ਇਹ ਪਹਿਲਾਂ ਧੁਰ ਤੋਂ ਹੀ ਪੜ੍ਹਿਆ ਹੋਇਆ ਹੈ, ਇਹਨੂੰ ਨਹੀਂ ਅਸੀਂ ਪੜ੍ਹਾ ਸਕਦੇ। ਔਰ ਊੜੇ ਤੋਂ ਲੈ ਕੇ guru nanak dev ji ਨੇ ਏਕਮਕਾਰ ਕੀ ਹੈ, ਆੜੇ ਦਾ ਅਰਥ, ਈੜੀ ਸੱਸਾ ਲੈ ਕੇ ਸਾਰਾ ਉਹਨੂੰ ਪੜ੍ਹਾ ਦਿੱਤਾ, ਸਾਰੀ ਪੱਟੀ ਪੜ੍ਹਾ ਦਿੱਤੀ, ਊੜੇ ਤੋਂ ਲੈ ਕੇ ਸਾਰੇ ਲਫ਼ਜ਼ ਪੈਂਤੀ ਅੱਖਰੀ। ਇਹ guru nanak dev ji ਮਹਾਰਾਜ ਨੇ ਸਾਨੂੰ ਸੌਖਾ ਕਰਨ ਵਾਸਤੇ ਕਿ ਪੰਜਾਬੀ ਕਲਯੁਗ ਦੀ ਮੋਟੀ ਬੁੱਧੀ ਹੈ, ਕਲਯੁਗ ਦੇ ਜੀਵ ਜਿਹੜੇ ਨੇ ਉਹ ਨਹੀਂ ਸਮਝ ਸਕਣਗੇ, ਉਹ ਫਾਰਸੀ ਸੰਸਕ੍ਰਿਤੀ ਅਸੀਂ ਕਿੱਥੇ ਸਮਝ ਸਕਦੇ ਹਾਂ, ਇੰਨੀ ਔਖੀ ਸਾਡੇ ਸਮਝ ਤੋਂ ਬਾਹਰ ਹੈ। guru nanak dev ji ਮਹਾਰਾਜ ਨੇ ਪੈਂਤੀ ਅੱਖਰ ਕਰਕੇ ਪੱਟੀ ਲਿਖੀ, ਪੈਂਤੀ ਅੱਖਰ ਸਾਡੇ ਵਾਸਤੇ ਪੈਂਤੀ ਅੱਖਰੀ ਕੀਤੀ ਕਿ ਜਿਹੜੀ ਪੰਜਾਬੀ ਹੈ ਸਭ ਤੋਂ ਸਰਲ ਹੈ। ਇਹ ਸਾਨੂੰ ਕਲਯੁਗ ਦੇ ਮੋਟੀ ਬੁੱਧੀ ਵਾਲੇ ਜੀਵ ਜਿਹੜੀ ਹੈ ਪੰਜਾਬੀ ਨੂੰ ਜਲਦੀ ਸੌਖਾ ਸਮਝ ਲੈਣਗੇ। ਕਿਉਂ ਬੰਦਗੀ ਜਿਹੜੀ ਹੈ ਪੰਜਾਬੀ ਆਉਂਦੀ ਹੋਏਗੀ ਤੇ ਅਸੀਂ guru granth sahib ਦਾ ਵੀ ਪਾਠ ਕਰ ਸਕਾਂਗੇ। ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਪੰਜਾਬੀ ਸਾਡੀ ਮਾਤਰ ਬੋਲੀ ਹੈ, ਮਾਂ ਬੋਲੀ ਹੈ, ਇਸ ਤੋਂ ਦੂਰ ਨਹੀਂ ਹੋਣਾ। ਇਹ ਤੁਹਾਨੂੰ ਉਚਾਈਆਂ ਤੇ ਲੈ ਜਾਏਗੀ। ਆਪਣੇ ਬੱਚਿਆਂ ਨੂੰ ਮੂਲ ਮੰਤਰ ਪੰਜਾਬੀ ਸਿਖਾਇਆ ਕਰੋ। ਇਹ ਨਾ ਸੋਚੋ ਪੰਜਾਬੀ ਬਹੁਤ ਵਧੀਆ ਹੈ। guru nanak dev ji ਮਹਾਰਾਜ ਕਲਯੁਗ ਦੀ ਬੁੱਧੀ ਵਾਲੇ, ਮੋਟੇ ਬੁੱਧੀ ਵਾਲੇ ਹਨ, ਇਸ ਕਰਕੇ ਸਾਡੇ ਵਾਸਤੇ, ਸਾਡੇ ਖਾਤਰ ਉਹਨਾਂ ਨੇ ਪੈਂਤੀ ਅੱਖਰੀ ਰਚੀ। ਇਸ ਕਰਕੇ ਪੰਜਾਬੀ ਮਾਂ ਬੋਲੀ ਨੂੰ ਦੂਰ ਨਾ ਕਰੋ, ਮਾਂ ਬੋਲੀ ਨੂੰ ਆਪਣੇ ਕੋਲ ਰੱਖੋ ਔਰ ਬੱਚਿਆਂ ਨੂੰ ਪੰਜਾਬੀ ਪੜ੍ਹਾਓ, ਪੰਜਾਬੀ ਸਿਖਾਓ। ਔਰ ਬਾਕੀ ਦੂਜਾ ਪਾਠ ਕੱਲ੍ਹ ਚੱਲੇਗਾ। ਇਤਨੇ ਹੁਕਮ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।